ਨਗਰ ਨਿਗਮ ਦੇ ਸੀਨੀਅਰ ਡਿਪਟੀ ਮੇਅਰ ਪ੍ਰਿਅੰਕਾ ਸ਼ਰਮਾ ਨੇ ਰਣਜੀਤ ਐਵੀਨਿਊ ਛੇਵੀਂ ਪਾਤਸ਼ਾਹੀ ਗੁਰਦੁਆਰਾ ਵਿਖੇ ਮੱਥਾ ਟੇਕਿਆ ਅਤੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ। ਇਸ ਮੌਕੇ ਉਹਨਾਂ ਨੇ ਰਣਜੀਤ ਐਵੀਨਿਊ ਦੇ ਨਿਵਾਸੀਆਂ ਨਾਲ ਮੁਲਾਕਾਤ ਵੀ ਕੀਤੀ ਅਤੇ ਜਿਹੜੀਆਂ ਉਹਨਾਂ ਨੂੰ ਮੁਸ਼ਕਿਲਾਂ ਆ ਰਹੀਆਂ ਹਨ, ਉਹਨਾਂ ਨੂੰ ਸੁਣਿਆ ਅਤੇ ਇਲਾਕਾ ਵਾਸੀਆਂ ਨੂੰ ਭਰੋਸਾ ਦਿੱਤਾ ਕਿ ਮੁਸ਼ਕਿਲਾਂ ਦਾ ਜਲਦ ਹੱਲ ਕਰ ਦਿੱਤਾ ਜਾਵੇਗਾ। ਇਸ ਮੌਕੇ ਰਿਤੇਸ਼ ਸ਼ਰਮਾ, ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵਿਕਰਮਜੀਤ ਸਿੰਘ ਬਾਜਵਾ, ਬਲਕਾਰ ਸਿੰਘ, ਜਸਪਾਲ ਸਿੰਘ ਸਮੇਤ ਰਣਜੀਤ ਐਵੀਨਿਊ ਨਿਵਾਸੀ ਹਾਜ਼ਰ ਸਨ।
ਦੇਖੋ, ਰਣਜੀਤ ਐਵਨਿਊ ਲਾਸਟ ਵੀਕ ਮੈਨੂੰ ਆਪਣੀਆਂ ਭੈਣਾਂ ਵੱਲੋਂ ਬੜੀ ਪਤਾ ਚੱਲਿਆ ਕਿ ਕਾਫੀ ਪਰੇਸ਼ਾਨੀ 'ਚ ਹੈ। ਸਭ ਤੋਂ ਪਹਿਲਾਂ ਤਾਂ ਇੱਥੇ ਵਾਟਰ ਸਪਲਾਈ ਦਾ ਬਹੁਤ ਇਸ਼ੂ ਸੀਗਾ। ਫਿਰ ਜਿਸ ਜਗ੍ਹਾ ਵਾਟਰ ਸਪਲਾਈ ਦਾ ਥੋੜ੍ਹਾ ਪਾਣੀ ਠੀਕ ਹੋਇਆ, ਫਿਰ ਪਤਾ ਚੱਲਿਆ ਕਿ ਪਾਣੀ ਗੰਦਾ ਆ ਰਿਹਾ ਤੇ ਉਸ ਤੋਂ ਬਾਅਦ ਸੀਵਰੇਜ ਸਿਸਟਮ ਟੋਟਲੀ ਕੋਲੈਪਸ ਹੋ ਚੁੱਕਾ ਸੀਗਾ, ਬਹੁਤ ਬੁਰਾ ਹਾਲ ਸੀਗਾ ਸੀਵਰੇਜ ਸਿਸਟਮ ਦਾ। ਤੇ ਫਿਰ ਪਹਿਲ ਦੇ ਆਧਾਰ ਤੇ ਸਭ ਤੋਂ ਪਹਿਲਾਂ ਇੱਥੇ ਪੀਣ ਵਾਲਾ ਪਾਣੀ ਮੁਹੱਈਆ ਕਰਾਇਆ ਗਿਆ। ਜਿੱਥੇ ਜਿੱਥੇ ਵਿੱਚ ਪਾਈਪਸ ਦੇ ਵਿੱਚ ਲੀਕੇਜਸ ਸੀਗੀਆਂ, ਉਹਨੂੰ ਖਤਮ ਕਰਕੇ ਜਦੋਂ ਪਾਣੀ ਦੀ ਸਪਲਾਈ ਪੂਰੀ ਤਰ੍ਹਾਂ ਠੀਕ ਕਰ ਦਿੱਤੀ ਗਈ, ਉਸ ਤੋਂ ਬਾਅਦ ਜਦੋਂ ਸੀਵਰੇਜ ਸਿਸਟਮ ਨੂੰ ਚੈੱਕ ਕੀਤਾ ਗਿਆ ਤੇ ਇਹਦਾ ਮੇਜਰ ਫਾਲਟ ਲੱਭਿਆ ਤੇ ਅੱਜ ਉਹਦੇ ਉੱਪਰ ਸਾਡੇ ਵੱਲੋਂ ਕੰਮ ਸਵੇਰੇ ਸਟਾਰਟ ਕਰ ਦਿੱਤਾ ਗਿਆ।